ਤਾਂ ਦੋਸਤੋ, ਜਦੋਂ ਵੀ ਤੁਸੀਂ ਜੈਸਲਮੇਰ ਆਓ, ਤੁਹਾਨੂੰ ਰਾਹ ਦੇ ਵਿੱਚ ਆਉਂਦਿਆਂ ਹੀ ਕੁਝ ਬੰਦੇ ਮੋਟਰਸਾਈਕਲ ਤੇ ਆਣ ਕੇ ਘੇਰ ਲੈਣਗੇ ਤੇ ਆਖਣਗੇ, ਬਾਈ ਜੀ ਸਾਡੇ ਹੋਟਲ 'ਚ ਚੱਲੋ। ਖਾਸ ਕਰਕੇ ਟੂਰਿਸਟ ਨੂੰ ਘੇਰਨਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਟੂਰਿਸਟ ਤੋਂ ਸਾਨੂੰ ਪੈਸੇ ਬਣਨੇ ਨੇ। ਸਾਡੇ ਨਾਲ ਵੀ ਇਦਾਂ ਹੋਇਆ। ਅਸੀਂ ਜਦੋਂ ਹੀ ਐਂਟਰ ਕੀਤਾ ਜੈਸਲਮੇਰ ਦੇ ਵਿੱਚ, ਜੈਸਲਮੇਰ ਤੋਂ ਪਹਿਲਾਂ ਹੀ ਸਾਡੇ ਕੋਲੇ ਦੋ ਤਿੰਨ ਬੰਦੇ ਮੋਟਰਸਾਈਕਲ ਤੇ ਆ ਗਏ, ਬਾਈ ਜੀ ਸਾਡੇ ਹੋਟਲ 'ਚ ਚੱਲੋ, ਬਾਈ ਜੀ ਸਾਡੇ ਹੋਟਲ 'ਚ ਚੱਲੋ। ਕਿਉਂਕਿ ਅਸੀਂ ਕਿਉਂਕਿ ਅਸੀਂ ਪਹਿਲਾਂ ਹੀ ਹੋਟਲ ਬੁੱਕ ਕੀਤਾ ਹੈ ਸੀ। ਕ੍ਰੋਮ ਬਰਾਊਜ਼ਰ 'ਚ ਜਦੋਂ ਵੀ ਤੁਸੀਂ ਸਰਚ ਕਰੋਗੇ, ਬਾਈ ਜੀ ਜੈਸਲਮੇਰ 'ਚ ਕਿੱਥੇ ਕਿੱਥੇ ਹੋਟਲ ਨੇ, ਤਾਂ ਉਹਦੇ 'ਚ ਤੁਹਾਡੀ ਹੋਟਲ ਦੀ ਡਿਟੇਲ ਤੇ ਉਹਨਾਂ ਦਾ ਫੋਨ ਨੰਬਰ ਆ ਜਾਊਗਾ ਤੇ ਤੁਸੀਂ ਸਿੱਧਾ ਫੋਨ ਨੰਬਰ ਤੇ ਕਨੈਕਟ ਕਰ ਸਕਦੇ ਹੋ ਤੇ ਉਹਨਾਂ ਨਾਲ ਵਾਰਤਾਲਾਪ ਕਰਕੇ, ਬਾਰਗੇਨਿੰਗ ਕਰਕੇ ਆਪਦਾ ਹੋਟਲ ਲੈ ਸਕਦੇ ਹੋ। ਜਿਵੇਂ ਕਿ ਅਸੀਂ ਆਹ ਪਾਇਲ ਹੋਟਲ ਨੌਂ ਸੌ ਰੁਪਏ ਦੇ ਵਿੱਚ ਲਿਆ ਤਿੰਨ ਬੰਦਿਆਂ ਨੇ, ਤਿੰਨ ਤਿੰਨ ਸੌ ਰੁਪਿਆ ਪਰ ਬੰਦੇ ਨੂੰ ਆ ਗਿਆ ਨੌਂ ਸੌ ਰੁਪਿਆ। ਇਹਨਾਂ ਨੇ ਦੋ ਹਜ਼ਾਰ ਰੁਪਿਆ ਮੰਗਿਆ ਸੀ ਤੇ ਨੌਂ ਸੌ 'ਚ ਸਾਨੂੰ ਇਹਨਾਂ ਨੇ ਹੋਟਲ ਦੇ ਦਿੱਤਾ। ਉਸ ਤੋਂ ਬਾਅਦ ਕੀ ਹੁੰਦਾ ਵੀ ਉਹ ਤੁਹਾਡੇ ਕੋਲੇ ਮੋਟਰਸਾਈਕਲ ਵਾਲੇ ਤੁਹਾਨੂੰ ਕਹਿਣਗੇ, ਬਾਈ ਜੀ ਆ ਜਾਓ, ਅਸੀਂ ਤੁਹਾਨੂੰ ਸਭ ਤੋਂ ਸਸਤਾ ਹੋਟਲ ਲੈ ਕੇ ਦਿੰਨੇ ਆ, ਸਾਡੇ ਹੋਟਲ 'ਚ ਚੱਲੋ, ਤੁਹਾਨੂੰ ਆਹ ਆਹ ਫੈਸਿਲਿਟੀਆਂ ਮਿਲਣਗੀਆਂ। ਪਰ ਦੋਸਤੋ, ਉਹਨਾਂ ਨੇ ਹੋਟਲ ਤੁਹਾਨੂੰ ਵੱਧ ਤੋਂ ਵੱਧ ਬਾਰਾਂ ਜਾਂ ਤੇਰਾਂ, ਪੰਦਰਾਂ ਸੌ ਤੋਂ ਘੱਟ ਹੋਟਲ ਨਹੀਂ ਦੇਣਾ। ਉਸ ਤੋਂ ਬਾਅਦ ਤੁਹਾਨੂੰ ਉਹ ਗਾਂਹ ਘੁਮਾਉਣ ਵੀ ਲੈ ਕੇ ਜਾਣਗੇ, ਕਿਉਂਕਿ ਇੱਕ ਹੋਟਲ ਦੀ ਜ਼ਿੰਮੇਵਾਰੀ ਹੁੰਦੀ ਹੈ। ਜਿਵੇਂ ਕਿ ਅਸੀਂ ਪਾਇਲ ਹੋਟਲ 'ਚ ਆ ਗਏ ਤੇ ਪਾਇਲ ਹੋਟਲ ਦੇ ਵਿੱਚ ਹੀ ਸਾਨੂੰ ਇੱਥੋਂ ਕੈਮਲ ਸਫਾਰੀ ਲਈ ਜਾਂ ਥਾਰ ਸਫਾਰੀ ਲਈ, ਜੀਪ ਸਫਾਰੀ ਲਈ ਇੱਥੋਂ ਹੀ ਲਿਜਾਇਆ ਜਾਊਗਾ। ਕੁਲਤਾਰਾ ਵਗੈਰਾ ਜੋ ਵੀ ਇੱਥੇ ਗਾਂਹ ਚੀਜ਼ਾਂ ਘੁੰਮਣ ਵਾਲੀਆਂ ਸਾਰੀਆਂ ਇੱਥੋਂ ਹੀ ਜੀਪ ਜਾਊਗੀ ਸਪੈਸ਼ਲ, ਉਹ ਸਾਨੂੰ ਵਿਖਾਊਗੀ। ਕਿਉਂਕਿ ਇੱਥੇ ਨੀਚੇ ਇੱਕ ਬੰਦਾ ਬੈਠਾ ਹੁੰਦਾ ਕਾਪੀ ਜੀ ਲੈ ਕੇ, ਤੁਹਾਨੂੰ ਕਾਪੀ ਤੇ ਦੱਸੂਗਾ, ਮੈਂ ਤੁਹਾਨੂੰ ਸੁਬਾਹ ਉਹ ਵਿਖਾ ਦੂੰਗਾ। ਤੇ ਇਸ ਦਾ ਜਿਹੜਾ ਪ੍ਰਾਈਸ ਵੱਖਰਾ ਹੁੰਦਾ। ਜਦੋਂ ਤੁਸੀਂ ਮੋਟਰਸਾਈਕਲ ਵਾਲੇ ਬੰਦੇ ਦੇ ਧੱਕੇ ਚੜ੍ਹ ਗਏ, ਉਹਨੇ ਕੀ ਕੀਤਾ, ਇੱਕ ਤਾਂ ਹੋਟਲ ਦਾ ਕਮਿਸ਼ਨ ਲੈਣਾ, ਉਸ ਤੋਂ ਬਾਅਦ ਜਿੱਥੇ ਜਿੱਥੇ ਤੁਸੀਂ ਘੁੰਮੋਗੇ, ਜੋ ਜੋ ਤੁਸੀਂ ਖਰਚਾ ਕੀਤਾ, ਉਹ ਕਮਿਸ਼ਨ ਸਿੱਧਾ ਉਹਦੇ ਕੋਲੇ ਜਾਣਾ, ਜਿਹਦਾ ਕਿ ਤੁਹਾਨੂੰ ਦੋ ਤੋਂ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਵੱਧ ਖਰਚਾ ਪੈ ਸਕਦਾ। ਇਸ ਕਰਕੇ ਕਦੀ ਵੀ ਕਿਸੇ ਦੇ ਧੱਕੇ ਨਾ ਚੜ੍ਹਿਆ ਜੇ, ਕਿਉਂਕਿ ਜੋ ਵੀ ਬੰਦਾ ਤੁਹਾਨੂੰ ਰੈਕਮੈਂਡ ਕਰੂਗਾ ਉਹਦਾ ਕਮਿਸ਼ਨ ਆ। ਚਾਹੇ ਤੁਸੀਂ ਲਾ ਲਓ ਬੱਸ ਤੇ ਆਏ ਜੇ, ਤੁਸੀਂ ਗਾਂਹ ਰਿਕਸ਼ਾ ਲੈ ਲਿਆ, ਰਿਕਸ਼ੇ ਵਾਲੇ ਨੂੰ ਤੁਸੀਂ ਪੁੱਛੋਗੇ, ਬਾਈ ਯਾਰ ਚੰਗਾ ਜਿਹਾ ਹੋਟਲ ਕਿਹੜਾ, ਉਹ ਆਖੂਗਾ ਜੀ ਇਸ ਹੋਟਲ 'ਚ ਜਾਓ। ਜੇਕਰ ਤੁਸੀਂ ਉਹ ਹੋਟਲ 'ਚ ਗਏ ਚਲੇ ਤਾਂ ਉਹ ਰਿਕਸ਼ੇ ਵਾਲੇ ਨੇ ਵੀ ਦੋ ਸੌ ਜਾਂ ਤਿੰਨ ਸੌ ਰੁਪਈਆ ਤੁਹਾਡੇ ਜੇਬ 'ਚੋਂ ਕੱਢ ਲੈਣਾ, ਕਿਉਂਕਿ ਜੇਕਰ ਉਹਨੇ ਤੁਹਾਨੂੰ ਹਜ਼ਾਰ ਪੰਦਰਾਂ ਸੌ 'ਚ ਗੱਲ ਕਰਾਈ, ਬਾਰਾਂ ਸੌ 'ਚ ਕਰਾਈ, ਕਿਉਂਕਿ ਜ਼ਿਆਦਾਤਰ ਇੱਥੇ ਰੂਮ ਨੌਂ ਸੌ, ਅੱਠ ਸੌ, ਹਜ਼ਾਰ 'ਚ ਮਿਲ ਜਾਂਦੇ ਆ। ਤਿੰਨ ਚਾਰ ਜਾਣੇ ਹੋਵੋ ਜਾਂ ਦੋ ਹੋਵੋ, ਜੇਕਰ ਚਾਰ ਆ ਤਾਂ ਤੁਹਾਨੂੰ ਦੋ ਦੋ ਰੂਮ ਅਲੱਗ ਲੈਣੇ ਲੈਣੇ ਪੈ ਸਕਦੇ ਹਨਾ, ਚਾਰ ਬੰਦਿਆਂ ਵਾਸਤੇ ਅਲੱਗ ਲੈਣੇ ਪੈ ਸਕਦੇ ਆ, ਤਿੰਨਾਂ ਬੰਦਿਆਂ ਵਾਸਤੇ ਐਡਜਸਟਮੈਂਟ ਹੋ ਜਾਂਦੀ ਆ। ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ ਇਸ ਠੱਗੀ ਤੋਂ ਬਚ ਸਕਦੇ ਹੋ। ਬਾਕੀ ਤੁਹਾਨੂੰ ਸੁਬਾਹ ਦਿਖਾਵਾਂਗੇ ਵੀ ਇੱਥੋਂ ਤੁਸੀਂ ਜਾਣਾ ਕਿੱਥੇ ਕਿੱਥੇ, ਕਿਵੇਂ ਕਰਨਾ। ਬਾਕੀ ਕੋਸ਼ਿਸ਼ ਕਰੋ, ਪੜ੍ਹੇ ਲਿਖੇ ਹੈਗੇ ਆਪਾਂ, ਕ੍ਰੋਮ ਤੇ ਬਹੁਤ ਕੁਛ ਆ, ਅਸੀਂ ਸਰਚ ਮਾਰੀ, ਸਾਨੂੰ ਹੋਟਲ ਮਿਲ ਗਿਆ, ਠੀਕ ਹੈ ਕਿ ਨਹੀਂ। ਉਸ ਤੋਂ ਬਾਅਦ ਅਸੀਂ ਆਹ ਵੇਖੋ ਜੀ ਹੁਣ ਬੈਠੇ ਹਾਂ ਸ਼ਾਨਦਾਰ, ਇੱਥੋਂ ਸਾਨੂੰ ਨੀਚੋਂ ਹੀ ਲੈ ਜਾਣਾ ਇਹਨਾਂ ਨੇ। ਇੱਥੇ ਵੀ ਅਸੀਂ ਬਾਰਗੇਨਿੰਗ ਕਰਾਂਗੇ, ਹਾਂ ਵੀ ਕਿੰਨੇ ਪੈਸੇ, ਕਿਵੇਂ, ਕਿੱਦਾਂ, ਕੀ ਕੀ ਵਿਖਾਏਗਾ ਸਾਨੂੰ। ਪਰ ਹਾਂ, ਇੱਥੋਂ ਵੈਸੇ ਹੋਟਲ 'ਚੋਂ ਜਾਓਗੇ ਤਾਂ ਠੀਕ ਆ, ਆਪਦੀ ਗੱਡੀ ਲੈ ਕੇ ਨਾ ਜਾਏ ਜੀ, ਇੱਥੋਂ ਤੁਸੀਂ ਬੈਸਟ ਇੰਜੋਏ ਕਰੋ। ਜੈਸਲਮੇਰ 'ਚ ਇੱਕ ਹੋਈ ਖਾਸ ਜਗ੍ਹਾ। ਬਾਕੀ ਕਿਲ੍ਹਾ ਕੁਲਾ ਠੀਕ ਆ, ਵੇਖਣਾ ਤੁਹਾਡੀ ਮਰਜ਼ੀ। ਬਾਕੀ ਇੱਕ ਲੇਕ ਆ, ਤੇ ਇੱਕ ਕੁਲਤਾਰਾ ਗਾਉਂ ਆ, ਉਹ ਜ਼ਰੂਰ ਉਹ ਤੁਹਾਨੂੰ ਬਾਕੀ ਕੱਲ੍ਹ ਨੂੰ ਵਲੌਗ ਬਣਾ ਕੇ ਅਸੀਂ ਦਿਖਾਵਾਂਗੇ। ਬਾਕੀ ਹੁਣ ਚਾਚਾ ਰੋਮੀ ਜੀ ਤੁਹਾਨੂੰ ਗਾਣਾ ਸੁਣਾਉਣਗੇ ਤੇ ਹਾਂਜੀ,
ਬਾਕੀ ਮੱਲੀ ਸਾਹਿਬ, ਤੁਸੀਂ ਇੰਜ ਕਰੋ, ਥੋੜੀ ਜਿਹੀ ਐਸ਼ ਕਰਿਆ ਕਰੋ, ਤੁਰਿਆ ਫਿਰਿਆ ਕਰੋ।
ਅੱਛਾ ਜੀ।
ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਵੀ ਜ਼ਿੰਦਗੀ 'ਚ ਕੀ ਬੰਦੇ ਨੇ ਲੈ ਜਾਣਾ ਹੈ।
ਹਾਂ।
ਇਹਦੇ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ, ਆਖਰ ਨੂੰ ਚੱਕ ਕੇ ਚਾਰ ਭਾਈ ਰੋਮੀ ਲੈ ਜਾਵਣਗੇ ਕਬਰਾਂ ਨੂੰ।
ਆ
ਕੀ ਕਰਮ ਭੁਗਤ ਕੇ ਆਇਆ, ਅੱਗੋਂ ਧਰਮਰਾਜ ਲਊ ਖਬਰਾਂ ਨੂੰ।
ਹਾਂ।
ਗੱਲ ਦਿਲ ਦੀ ਦਿਲ ਵਿੱਚ ਰਹਿ ਜੇਗੀ, ਪਿੱਛੋਂ ਲਾਂਬੂ ਦੇਣਗੇ ਲਾ ਬੰਦਿਆ। ਕਿਉਂ ਮੇਰੀ ਮੇਰੀ ਕਰਦਾ ਹੈ, ਸਾਡੇ ਤਿੰਨ ਹੱਥ ਤੇਰੀ ਥਾਂ ਬੰਦਿਆ।
ਕਿਉਂ ਮੇਰੀ ਮੇਰੀ ਕਰਦਾ ਹੈ, ਸਾਢੇ ਤਿੰਨ ਹੱਥ ਤੇਰੀ ਥਾਂ ਬੰਦਿਆ।
ਨਾਲ ਕੁਛ ਨਹੀਂ ਜੇ ਜਾਣਾ।
ਠੀਕ ਹੈ।
ਇੰਜੋਏ ਜਾਣੇ ਆ, ਫੇਰਾ ਤੋਰਾ ਜਾਣਾ ਹੈ, ਐਸ਼ ਕਰਨੀ ਜਾਣੀ ਹੈ।
ਹਾਂ।
ਬਸ ਮੇਰੀ ਤਾਂ ਤੁਹਾਨੂੰ ਇਹੋ ਹੀ ਦਰਖਾਸਤ ਹੈ।
ਠੀਕ ਹੈ ਜੀ, ਗੁੱਡ ਨਾਈਟ ਦੋਸਤੋ, ਗਾਣਾ ਸੁਣ ਲਿਆ। ਓਕੇ ਬਾਈ, ਮਿਲਦੇ ਹਾਂ ਨੈਕਸਟ ਵੀਡੀਓ। ਟਾਟਾ।